ਵਾਹਿਗੁਰੂ ਜੀ ਕੀ ਫਤਿਹ। ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੈ ਮਨ ਕਹਾਂ ਸਮਾਈ। ਕਬੀਰ ਜੀ ਦਾ ਬਚਨ ਹੈ। ਇਹ ਮਨ ਅਸਲ 'ਚ ਕਿਆ ਚੀਜ਼ ਹੈ? ਇਹ ਮਨ ਨੂੰ ਗੁਰਬਾਣੀ ਦੇ ਵਿੱਚ ਪਰਮਾਤਮਾ ਵੀ ਕਿਹਾ ਗਿਆ ਹੈ, ਇਹ ਮਨ ਪੰਖੇਰੂ ਵੀ ਹੈ। ਇਹਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਅਸਲ 'ਚ ਇਹ ਕਿੱਥੇ ਸਟੈਂਡ ਕਰਦੀ ਹੈ ਗੱਲ। ਸਾਧ ਸੰਗਤ ਜੀਓ, ਇਹ ਮਨ ਕਾਸ਼ੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। ਸਭ ਕੁਝ ਮਨ ਹੀ ਹੈ। ਇਸ ਮਨ ਕਾ ਕੋਈ ਜਾਣੇ ਭਿਓ, ਇਸ ਮਨ ਕਾ ਕੋਈ ਜਾਣੇ ਭਿਓ, ਜਾਂ ਕਹੋ ਕਬੀਰ ਜੋ ਜਾਣੇ ਭਿਓ, ਇਹ ਮਨ ਮਧੂਸੂਦਨ ਤ੍ਰਿਭਵਨ ਦਿਓ। ਕਬੀਰ ਜੀ ਨੇ ਮਧੂਸੂਦਨ ਪਰਮਾਤਮਾ ਨੂੰ ਕਹਿੰਦੇ ਆ, ਤ੍ਰਿਭਵਨ ਦੇਵ ਵੀ ਪਰਮਾਤਮਾ ਹੈ। ਐਡੀ ਵਡਿਆਈ ਦਿੱਤੀ ਹੈ ਮਨ ਨੂੰ। ਔਰ ਖੋਜਣਾ ਮਨ ਦਾ ਹੈ, ਬਾਹਰ ਦਾ ਖੋਜਣਾ ਨਹੀਂ ਹੈ। ਜਿਹੜਾ ਕੋਈ ਬਾਹਰ ਖੋਜਦਾ ਉਹ ਭਰਮ ਵਿੱਚ ਪਿਆ ਹੋਇਆ। ਬਾਹਰ ਟੋਲੇ ਸੋ ਭਰਮ ਭੁਲਾਈ, ਸਭ ਕੁਛ ਘਰ ਮੈਂ ਬਾਹਰ ਨਹੀਂ। ਇਹ ਮਨ ਹੈ ਜਿਹੜਾ, ਇਹ ਅਸਲ 'ਚ ਕਿਆ ਚੀਜ਼ ਹੈ? ਮਨ ਕਹਿ ਤਾਂ ਇਹ ਦਿੰਦੇ ਆ ਵੀ ਇਹ ਵਿਚਾਰਾਂ ਦੀ ਗੰਢ ਹੈ ਚੰਗਿਆਂ ਮਾੜਿਆਂ ਦੀ, ਪਰ ਗੁਰਬਾਣੀ ਦੀ ਰੋਸ਼ਨੀ 'ਚ ਆਪਾਂ ਵਿਚਾਰੀਏ ਅਸਲ 'ਚ ਮਨ ਕਿਆ ਚੀਜ਼ ਹੈ। ਸਾਧ ਸੰਗਤ ਜੀਓ, ਇਹ ਜਿਹੜਾ ਮਨ ਹੈ, ਇਹਦੇ ਵੇਦਾਂ ਦੇ ਵਿੱਚ, ਸਾਡੇ ਹਿੰਦੂ ਫਲਸਫੇ ਦੇ ਵਿੱਚ ਚਾਰ ਹਿੱਸੇ ਕਰੇ ਜਾਂਦੇ ਆ। ਨੰਬਰ 1 ਹਿਰਦਾ, ਨੰਬਰ 2 ਮਨ, ਨੰਬਰ 3 ਬੁੱਧੀ, ਨੰਬਰ 4 ਅਹੰਕਾਰ। ਗੁਰਬਾਣੀ ਵਿੱਚ ਜਿਹੜੀ ਆਤਮਾ ਹੈ ਉਹ ਵੀ ਇਹਦੇ ਵਿੱਚ ਰੱਖੀ ਗਈ ਹੈ, ਹਾਲਾਂਕਿ ਵੇਦਾਂ 'ਚ ਨਹੀਂ ਇਸ ਤਰ੍ਹਾਂ ਦੀ ਗੱਲ ਹੈ, ਆਉਂਦੀ ਹੈ ਵਿਚਾਰ ਅੱਗੇ। ਤੋ ਇੱਕ ਕਠੋਪਨਿਸ਼ਦ ਵਿੱਚ ਬਹੁਤ ਵਧੀਆ ਪ੍ਰਮਾਣ ਦਿੱਤਾ ਹੋਇਆ ਹੈ ਇਸ ਸਾਰੇ ਸਿਲਸਿਲੇ ਨੂੰ ਸਮਝਣ ਖਾਤਰ। ਇੱਕ ਰਥ ਹੈ, ਰਥ ਦੇ ਵਿੱਚ ਇੱਕ ਸਵਾਰੀ ਬੈਠੀ ਹੈ, ਅੱਗੇ ਇੱਕ ਡਰਾਈਵਰ ਹੈ ਰਥਵਾਨ, ਉਹਨੇ ਲਗਾਮਾਂ ਪਕੜੀਆਂ ਹੋਈਆਂ, ਪੰਜ ਘੋੜੇ ਜੁੜੇ ਹੋਏ ਹੈ। ਇਹ ਪ੍ਰਮਾਣ ਦਿੱਤਾ ਹੋਇਆ। ਇਹਨੂੰ ਸਮਝਣ ਖਾਤਰ ਪੰਜ ਘੋੜੇ ਜਿਹੜੇ ਹੈ ਉਹ ਸਾਡੇ ਗਿਆਨ ਇੰਦਰੇ ਹੈ, ਉਹਨਾਂ ਦੀਆਂ ਜਿਹੜੇ ਰੱਸੇ ਪਕੜੇ ਹੋਏ ਹੈ ਉਹ ਮਨ ਹੈ, ਉਹ ਰੱਸੇ ਜਿਹੜੇ ਡਰਾਈਵਰ ਦੇ ਹੱਥ ਵਿੱਚ ਹੈ ਉਹ ਬੁੱਧੀ ਹੈ, ਤੇ ਜਿਹੜੀ ਆਤਮਾ ਹੈ ਉਹ ਡਰਾਈਵਰ ਦੇ ਉਹ ਰਥ ਦੇ ਵਿੱਚ ਬੈਠੀ ਹੈ ਬਿਲਕੁਲ ਨਿਸ਼ਚਿੰਤ, ਜਿੱਧਰ ਨੂੰ ਮਨ ਕਹਿੰਦਾ ਹੈ, ਜਿੱਧਰ ਨੂੰ ਇੰਦਰੇ ਜਾਂਦੇ ਨਾਲ ਨਾਲ ਚਲੀ ਜਾਂਦੀ ਹੈ। ਕਦੇ ਕਦੇ ਆਪਣੀ ਆਵਾਜ਼ ਦੇ ਦਿੰਦੀ ਹੈ, ਪਰ ਮੰਨੇ ਨਾ ਮੰਨੇ ਚੱਲਦੀ ਮਨ ਦੇ ਨਾਲ ਹੈ ਹਮੇਸ਼ਾ। ਤੋ ਇਹ ਜਿਹੜਾ ਚਾਰਾਂ ਦਾ ਮਿਲਾ ਕੇ ਹੈ, ਆਤਮਾ ਨੂੰ ਵੱਖ ਰੱਖਿਆ ਗਿਆ ਵੇਦਾਂ ਦੇ ਵਿੱਚ, ਗੁਰਬਾਣੀ ਵਿੱਚ ਐਸਾ ਨਹੀਂ ਹੈ। ਗੁਰਬਾਣੀ ਦੇ ਅਨੁਸਾਰ ਮਨ ਦੇ ਪੰਜ ਪੋਰਸ਼ਨ ਹੈ। ਨੰਬਰ 1 ਮਨੂਆ। ਮਨੂਆ ਉਹ ਹੈ ਜਿਹੜਾ ਬਾਹਰ ਧਾਉਂਦਾ ਹੈ, ਨੱਠ ਭੱਜ, ਕਦੇ ਉੱਧਰ ਕਦੇ ਉੱਧਰ, ਊਭ ਪਿਆਲ ਚੜ੍ਹਦਾ ਉਤਰਦਾ ਰਹਿੰਦਾ। ਇਹਨੂੰ ਮਨੂਆ ਫਰਮਾਇਆ ਗੁਰਬਾਣੀ ਦੇ ਵਿੱਚ 25-30 ਜਗ੍ਹਾ। ਇਸ ਮਨ ਮੰਦਰ ਮੈਂ ਮਨੂਆ ਧਾਵੈ, ਠਾਕੋ ਮਨੂਆ ਰਾਖੋ ਠਾਏ। ਤੋ ਸਾਧ ਸੰਗਤ ਜੀਓ, ਇਹ ਜਿਹੜਾ ਇੱਕ ਮਨੂਆ ਹੋ ਗਿਆ, ਇੱਕ ਬੁੱਧੀ ਹੋ ਗਈ, ਇੱਕ ਅਹੰਕਾਰ ਹੋ ਗਿਆ, ਇੱਕ ਹਿਰਦਾ ਹੋ ਗਿਆ ਤੇ ਇੱਕ ਜੀਵ ਆਤਮਾ ਹੋ ਗਈ। ਇਹ ਜਿਹੜਾ ਮਨ ਹੈ ਇਹਦੇ ਕਮ ਸੇ ਕਮ 10 ਨਾਂ ਤਾਂ 10 ਨੇ ਵੀ ਗਿਣੇ ਆ, ਪਰ ਹੋਰ ਵੀ ਹੈ ਗੁਰਬਾਣੀ 'ਚ ਹੋ ਸਕਦੇ ਹੈ।
ਜੀ।
ਇਸ ਨੂੰ ਜੀਵ ਇਸਤਰੀ ਧਨ ਵੀ ਕਿਹਾ ਗਿਆ ਹੈ, ਇਸ ਨੂੰ ਦਿਲ ਵੀ ਕਿਹਾ ਗਿਆ ਹੈ, ਦਿਲ ਮੈਂ ਖੋਜ ਦਿਲੈ ਦਿਲ ਖੋਜੋ ਇਹੀ ਠੌਰ ਮਕਾਮਾ। ਇਸ ਨੂੰ ਆਤਮ ਵੀ ਕਿਹਾ ਗਿਆ ਹੈ, ਇਸ ਨੂੰ ਹਿਰਦਾ ਵੀ ਕਿਹਾ ਗਿਆ ਹੈ, ਇਸ ਨੂੰ ਮਨ ਵੀ ਲਿਖਿਆ ਹੁੰਦਾ। ਜਿਵੇਂ ਬੀਬਾ ਜੀ ਨੇ ਬੋਲਿਆ ਸੀ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇਹ ਇਨ ਟੋਟੈਲਿਟੀ ਮਨ ਦੀ ਬਾਤ ਹੋ ਰਹੀ ਹੈ। ਇਹਦੇ ਇਕੱਲੇ ਇਕੱਲਾ ਹਿੱਸਾ ਕਰਕੇ ਵੀ ਸੰਬੋਧਨ ਕਰਿਆ ਗਿਆ ਮਨ ਨੂੰ। ਸੋ ਇਹ ਜਿਹੜੀਆਂ ਪੰਜੇ ਚੀਜ਼ਾਂ ਹੈ, ਇਹ ਸਾਰੀਆਂ ਨੂੰ ਮਿਲਾ ਕੇ ਇਸ ਮਨ ਨੂੰ ਆਪਣਾ ਘਰ, ਨਿੱਜ ਘਰ, ਇਹ ਇਸ ਤਰ੍ਹਾਂ ਅੰਤਸਕਰਨ, ਇਹਦੇ ਬਹੁਤ ਸਾਰੇ ਨਾਮ ਹੈ, ਇਹਨਾਂ ਦੇ ਨਾਲ ਸੰਬੋਧਨ ਕਰਿਆ ਹੋਇਆ। ਜੇ ਅਸੀਂ ਇਸ ਨੂੰ ਸਮਝੀਏ ਚੰਗੀ ਤਰ੍ਹਾਂ ਇਕੱਲੇ ਇਕੱਲੇ ਪੋਰਸ਼ਨ ਨੂੰ, ਫਿਰ ਸਾਨੂੰ ਗੁਰਬਾਣੀ ਦੀ ਸਮਝ ਬਹੁਤ ਸੌਖੀ ਆ ਸਕਦੀ ਹੈ। ਤੋ ਇਹ ਜਿਹੜਾ ਮਨ ਹੈ, ਇਹ ਮਨ ਜਦੋਂ ਇਹ ਸਾਡਾ ਜਿਹੜਾ ਮਨ ਹੈ, ਇਹ ਚੜ੍ਹਦਾ ਕਦੇ ਉੱਪਰ ਕਦੇ ਹੇਠਾਂ ਧੌਂਦਾ ਹੈ, ਇਹਨੂੰ ਮਨੂਆ ਕਹਿੰਦੇ ਆ। ਇਹ ਮਨੂਏ ਨੂੰ ਹਿਰਦੇ ਦੇ ਵਿੱਚ ਬਾੜਨਾ ਇਹੀ ਧਰਮ ਦੀ ਸਾਧਨਾ ਹੈ। ਸਾਰੀ ਸਾਧਨਾ ਇਹੀ ਹੈ ਬਈ ਸਾਡਾ ਜਿਹੜਾ ਡੋਲਦਾ ਮਨ ਹੈ, ਇੱਧਰ ਉੱਧਰ ਭਟਕਦਾ ਮਨ ਹੈ, ਇਹਨੂੰ ਨਿਸ਼ਚਲ ਕਰਨਾ ਹੈ। ਇਹ ਮਨ ਨਿਸ਼ਚਲ ਹਿਰਦੇ ਵਸੀਅਲ। ਜਦੋਂ ਇਹ ਹਿਰਦੇ 'ਚ ਚਲਾ ਗਿਆ, ਵਸ ਗਿਆ, ਫਿਰ ਇਹਨੇ ਨਿਸ਼ਚਲ ਹੋਣਾ ਹੈ, ਔਰ ਹੋਣਾ ਇਹ ਗੁਰੂ ਦੀ ਕਿਰਪਾ ਦੇ ਨਾਲ ਹੈ। ਤੋ ਮਨ ਦੀ ਵਿਸ਼ਲੇਸ਼ਣ ਆਪਾਂ ਕੀਤਾ, ਮਨ ਦੇ ਕਿੰਨੇ ਤਰ੍ਹਾਂ ਮਨ ਨੂੰ ਸੰਬੋਧਨ ਕਰਿਆ ਗਿਆ, ਇਹ ਵਿਚਾਰ ਵੀ ਆਈ ਹੈ। ਇਨ ਸ਼ਾਰਟ ਹੈ ਤਾਂ ਇਹ ਬਹੁਤ ਡਿਟੇਲਡ ਹੈ ਤੋ ਉਸ ਤੋਂ ਬਾਅਦ ਅਗਲਾ ਫਿਰ ਜਿਹੜਾ ਸਟੈਪ ਹੈ, ਇਹ ਮਨ ਹੈ ਜਿਹੜਾ, ਮਨ ਦੇ ਵਿੱਚ ਬਹੁਤ ਸਾਰੇ ਬਲਬਲੇ ਉੱਠਦੇ ਹੈ, ਬਹੁਤ ਕੁਝ ਹੁੰਦਾ ਹੈ।
ਜੀ।
ਦਸਵਾਂ ਦੁਆਰ ਦਾ ਵੀ ਜ਼ਿਕਰ ਇਹਦੇ ਨਾਲ ਹੀ ਆਉਂਦਾ ਹੈ। ਦਸਵਾਂ ਦੁਆਰ ਅਸਲ ਵਿੱਚ ਸਬਜੈਕਟਿਵ ਚੀਜ਼ ਹੈ, ਜਿਵੇਂ ਮਨ ਵੀ ਸਬਜੈਕਟਿਵ ਹੈ, ਇਹ ਆਬਜੈਕਟਿਵ ਤਾਂ ਹੈ ਨਹੀਂ। ਜਿੱਥੇ ਆਪਾਂ ਜੂੜਾ ਕਰਦੇ ਹਾਂ, ਇਹਦਾ ਜਿਹੜਾ ਪੋਰਸ਼ਨ ਹੈ, ਇਹ ਬ੍ਰੇਨ ਹੈ। ਮੈਡੀਕਲੀ ਬ੍ਰੇਨ ਤਾਂ ਫਿਜ਼ੀਕਲ ਚੀਜ਼ ਹੈ, ਉਹਨੂੰ ਆਪਾਂ ਦੇਖ ਸਕਦੇ ਹਾਂ, ਚੀਰ ਫਾੜ ਕਰ ਸਕਦੇ ਹਾਂ, ਪਰ ਮਨ ਤਾਂ ਸਬਜੈਕਟਿਵ ਹੈ, ਉਹਨੂੰ ਚੀਰ ਫਾੜ ਨਹੀਂ ਕਰਿਆ ਜਾ ਸਕਦਾ। ਲੇਕਿਨ ਮਨ, ਇਹ ਜਿਹੜੇ ਵਿਚਾਰ ਹੁੰਦੇ ਇਹ ਇਹਦੇ ਵਿੱਚ ਹੀ ਹੈ, ਮਨ ਦੇ ਵਿੱਚ ਹੀ, ਮਨ ਬੁੱਧੀ ਇਹ ਵਿੱਚ ਹੀ ਆ ਗਏ ਸਾਰੇ ਤੋ ਇਹ ਜਿਹੜਾ ਫਿਰ ਦਸਵਾਂ ਦੁਆਰ ਹੈ, ਇਹ ਸਬਜੈਕਟਿਵ ਚੀਜ਼ ਹੈ।
ਜੀ।
ਇਹ ਜਿਹੜੇ ਬੱਜਰ ਕਪਾਟ ਲੱਗੇ ਹੋਏ ਆ ਨਾ, ਹਉਮੈ ਦੇ ਔਰ ਕੂੜ ਦੇ, ਝੂਠ ਦੇ, ਬੱਜਰ ਕਪਾਟ ਕਾਇਆ ਤਨ ਭੀਤਰ, ਜਿੰਨਾ ਚਿਰ ਇਹ ਟੁੱਟਦੇ ਨਹੀਂ ਹੈ ਗੁਰੂ ਦੇ ਸ਼ਬਦ ਦੇ ਨਾਲ, ਓਨਾ ਚਿਰ ਅਸੀਂ ਦਸਵਾਂ ਦੁਆਰ ਸਾਡਾ ਖੁੱਲਦਾ ਨਹੀਂ। ਔਰ ਇਹ ਵੀ ਸਾਧ ਸੰਗਤ ਜੀ ਇੱਕ ਬਾਤ ਹੈ ਵੀ ਜਿਹੜੇ ਬਾਕੀ ਦੇ 9 ਦੁਆਰੇ ਹੈ, ਉਹ ਬਾਹਰ ਨੂੰ ਪੁੱਲ ਹੁੰਦੇ ਆ, ਤੇ ਜਿਹੜਾ ਦਸਵਾਂ ਦੁਆਰ ਹੈ ਉਹ ਅੰਦਰ ਨੂੰ ਪੁਸ਼ ਹੁੰਦਾ ਹੈ, ਅੰਦਰ ਨੂੰ ਧੱਕ ਕੇ ਖੁੱਲਦਾ ਉਹ। ਅੱਗੇ ਫਿਰ ਜਿਹੜੀ ਰਤਨ ਕੋਠੜੀ ਹੈ, ਅਨੂਪ ਕੋਠੜੀ ਹੈ, ਫਿਰ ਉਹਦੀ ਵਿਚਾਰ ਹੈ, ਉਹ ਆਪ ਜੀ ਨਾਲ ਫਿਰ ਦੁਬਾਰਾ ਸਾਂਝੀ ਕਰਦੇ ਹਾਂ।